ਮਾਤਾ ਗੁਜਰੀ ਜੀ ਆਏ, ਮਾਮਾ ਕਿਰਪਾਲ ਚੰਦ ਜੀ ਆਏ। ਉਹਨਾਂ ਨੇ ਕਿਹਾ, ਭੀਖਣ ਸ਼ਾਹ, ਤੂੰ ਧਨ ਲੈ ਜਾ, ਕੱਪੜਾ ਲੈ ਜਾ, ਸੋਨਾ ਚਾਂਦੀ ਲੈ ਜਾ, ਜੋ ਕੁਝ ਤੈਨੂੰ ਚਾਹੀਦਾ ਉਹ ਕੁਝ ਲੈ ਜਾ, ਪਰ ਅਸੀਂ ਗੋਬਿੰਦ ਰਾਏ ਦਾ ਤੈਨੂੰ ਦਰਸ਼ਨ ਨਹੀਂ ਕਰਾ ਸਕਦੇ, ਕਿਉਂਕਿ ਸਮਾਂ ਇਹੋ ਜਿਹਾ ਚੱਲਦਾ ਪਿਆ, ਹੋ ਸਕਦਾ ਕੋਈ ਦੁਸ਼ਮਣ ਨਾ ਆ ਜਾਵੇ ਭੇਖ ਧਾਰ ਕੇ ਕਿ ਬੱਚੇ ਦਾ ਕੋਈ ਨੁਕਸਾਨ ਕਰ ਦੇ। ਇਤਿਹਾਸਕਾਰ ਕਹਿੰਦੇ ਜੀ, ਇਹ ਪਟਨਾ ਸਾਹਿਬ ਜਿਹੜਾ ਤਖਤ ਹੈ, ਉੱਥੇ ਸਾਹਮਣੇ ਵਿਛਾਈ ਵਿਛਾਈ ਤੇ ਬੈਠ ਗਿਆ। ਇਹਨੂੰ ਸੋਨਾ ਵੀ ਦਿੱਤਾ ਗਿਆ, ਕੱਪੜਾ ਵੀ ਦਿੱਤਾ। ਇਹਨੇ ਕਿਹਾ, ਮੈਂ ਕੁਝ ਨਹੀਂ ਲੈਣਾ, ਮੈਂ ਤਾਂ ਕੇਵਲ ਤੇ ਕੇਵਲ ਗੋਬਿੰਦ ਰਾਏ ਦਾ ਦਰਸ਼ਨ ਹੀ ਕਰਕੇ ਜਾਵਾਂਗਾ। ਤੇ ਗੁਰਬਾਣੀ ਇਸ ਗੱਲ ਨੂੰ ਮੰਨਦੀ ਆ, ਜਦੋਂ ਕਿਸੇ ਦੇ ਅੰਦਰ ਰੱਬ ਦੇ ਦਰਸ਼ਨਾਂ ਦੀ ਪਿਆਸ ਹੋ ਜਾਵੇ, ਉਹ ਸੋਨੇ ਨੂੰ ਵੀ ਠੋਕਰ ਮਾਰ ਦਿੰਦਾ ਹੈ, ਉਹ ਚਾਂਦੀ ਨੂੰ ਵੀ ਠੋਕਰ ਮਾਰ ਦਿੰਦਾ ਹੈ, ਉਹ ਦੁਨੀਆ ਦੇ ਰਾਜ ਭਾਗ ਨੂੰ ਵੀ ਠੋਕਰ ਮਾਰ ਦਿੰਦਾ ਹੈ। ਉਹ ਬਸ ਇੱਕੋ ਮਨ ਵਿੱਚ ਇੱਛਾ ਲੈ ਕੇ ਚੱਲਦਾ ਹੈ ਕਿ ਕਿਤੇ ਮੈਨੂੰ ਕਿਤੇ ਨਾ ਕਿਤੇ ਰੱਬ ਦਾ ਮੈਨੂੰ ਦੀਦਾਰ ਹੋ ਜਾਵੇ। ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਆ, ਕੋਹਾ ਪ੍ਰੇਮ ਪਿਰੀ ਕਨਿਕ ਮਾਨਿਕ ਗਜ ਮੋਤੀਆਂ ਲਾਲਨ ਨੈ ਨਾ ਨਹੀਂ, ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਛ ਕਿਛ ਨਾ ਚਾਹੀ, ਮੈਨੂੰ ਕੁਝ ਵੀ ਨਹੀਂ ਚਾਹੀਦਾ, ਮੈਂ ਤਾਂ ਸਿਰਫ ਗੋਬਿੰਦ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਆਇਆ। ਇਹ ਜਿਹੜਾ ਭੀਖਣ ਸ਼ਾਹ ਜੀ ਭਿਖਾਰੀ ਦੀ ਤਰ੍ਹਾਂ, ਜਿਵੇਂ ਇੱਕ ਭੀਖ ਮੰਗਦੇ ਆ ਭਿਖਾਰੀ ਦੀ ਤਰ੍ਹਾਂ ਗੋਬਿੰਦ ਰਾਏ ਦੇ ਦਰ ਤੇ ਬੈਠਾ। ਮੈਂ ਕਹਿੰਦਾ ਉਹ ਬਾਬੇ ਨਾਨਕ ਦੇ ਸਿੱਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਬਚਨ ਆਉਂਦਾ ਹੈ, ਮਹਾਰਾਜ ਕਹਿੰਦੇ ਜੇ ਤੂੰ ਰੱਬ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ ਤੇ ਇੱਕ ਭਿਖਾਰੀ ਦੇ ਕੋਲੋਂ ਕੁਝ ਸਿੱਖ ਲੈ। ਵੇਖੋ ਮਹਾਰਾਜ ਨੇ ਕਮਾਲ ਕੀਤੀ, ਬੰਦਾ ਮਿਲਣਾ ਰੱਬ ਨੂੰ ਚਾਹੁੰਦਾ ਹੈ ਪਰ ਉਦਾਹਰਨਾਂ ਭਿਖਾਰੀ ਦੀ ਦਿੰਦੇ ਆ। ਹੁਣ ਦੇਖੋ ਆਪਾਂ ਸ਼ਹਿਰ ਵਾਸੀ ਸਾਰੇ ਬੈਠੇ ਆ, ਭੀਖ ਮੰਗਣ ਵਾਲੇ ਆਉਂਦੇ ਆਪਣੀਆਂ ਦੁਕਾਨਾਂ ਤੇ ਵੀ ਆਉਂਦੇ, ਘਰ ਵੀ ਆਉਂਦੇ ਆ। ਤੇ ਤੁਸੀਂ ਕਦੀ ਭੀਖ ਮੰਗਣ ਵਾਲੇ ਨੂੰ ਧਿਆਨ ਨਾਲ ਦੇਖਿਓ, ਜਦੋਂ ਵੀ ਕੋਈ ਭੀਖ ਮੰਗਣ ਵਾਲਾ ਆਉਂਦਾ ਹੈ, ਪਹਿਲੀ ਗੱਲ ਤਾਂ ਉਹਦੇ ਪਿੱਛੇ ਕੁੱਤੇ ਬੜੇ ਭੌਂਕਦੇ ਆ। ਜਿਹੜਾ ਕੁੱਤਾ ਕਦੀ ਕਿਸੇ ਪਿੱਛੇ ਨਹੀਂ ਭੌਂਕਦਾ ਨਾ, ਭੀਖ ਮੰਗਣ ਵਾਲੇ ਦੇ ਪਿੱਛੇ ਉਹ ਵੀ ਭੌਂਕਣ ਲੱਗ ਜਾਂਦਾ। ਪਰ ਜਿਹੜਾ ਭਿਖਾਰੀ ਆ ਨਾ, ਉਹਦੇ ਕੋਲ ਸੋਟੀ ਆ, ਉਹ ਸੋਟੀ ਹਿਲਾਉਂਦਾ ਹੈ, ਪਰ ਚੇਤੇ ਰੱਖੋ ਕੁੱਤਿਆਂ ਵੱਲ ਕਦੀ ਧਿਆਨ ਨਹੀਂ ਦਿੰਦਾ। ਇਹ ਗੱਲਾਂ ਨੋਟ ਕਰਨ ਵਾਲੀਆਂ ਨੇ। ਬਾਬਾ ਜੀ ਬੈਠੇ ਆ, ਦੇਸੂ ਸ਼ਹੀਦਾਂ ਤੋਂ ਆਏ। ਚੇਤੇ ਰੱਖੋ ਜਿਹੜਾ ਮਾਲਕ ਹੈ, ਜਿਹੜਾ ਭਿਖਾਰੀ ਹੈ, ਉਹ ਕੁੱਤੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ, ਉਹਦੀ ਸੁਰਤ ਮਾਲਕ ਵੱਲ ਹੁੰਦੀ ਆ। ਦੂਜਾ, ਜਦੋਂ ਉਹ ਭਿਖਾਰੀ ਕਿਸੇ ਦੇ ਘਰ ਵੜਦਾ ਹੈ, ਅੱਗੋਂ ਮਾਲਕ ਵੀ ਕਬੋਲ ਬੋਲਦਾ ਹੈ। ਚਲੋ ਸਤਿਕਾਰ ਤਾਂ ਕੋਈ ਕੋਈ ਕਰਦਾ, ਭਿਖਾਰੀ ਦਾ ਕੌਣ ਕਰਦਾ ਜੀ? ਸਾਰੇ ਲੋਕ ਕਹਿੰਦੇ ਸਾਡੇ ਘਰੋਂ ਚਲਾ ਜਾ। ਹੁਣ ਪਿੱਛੋਂ ਕੁੱਤੇ ਭੌਂਕਦੇ ਪਏ ਆ, ਅੱਗੋਂ ਮਾਲਕ ਕਬੋਲ ਬੋਲਦਾ ਹੈ। ਮਾਲਕ ਆਪਣੇ ਨੌਕਰ ਨੂੰ ਕਹਿੰਦਾ ਇਹਨੂੰ ਬਾਹਰ ਧੱਕੇ ਮਾਰ, ਬਾਹਰ ਕੱਢ, ਸਵੇਰੇ ਸਵੇਰੇ ਆ ਗਿਆ। ਮਹਾਰਾਜ ਕਹਿੰਦੇ ਆ ਪਿੱਛੋਂ ਕੁੱਤੇ ਭੌਂਕਦੇ ਆ, ਅੱਗੋਂ ਮਾਲਕ ਕਬੋਲ ਬੋਲਦਾ ਹੈ, ਪਰ ਜਿਹੜਾ ਭਿਖਾਰੀ ਹੈ ਚੇਤੇ ਰੱਖੋ ਕਦੀ ਆਪਣਾ ਬਾਟਾ ਸੁੱਟਣ ਨਹੀਂ ਦਿੰਦਾ।
ਫਿਰ ਵੀ ਮੰਗੀ ਜਾਂਦਾ ਹੈ। ਪਰ ਜਦੋਂ ਮਾਲਕ ਨੂੰ ਤਰਸ ਆ ਜਾਂਦਾ ਹੈ, ਉਹ ਭਿਖਾਰੀ ਦੀ ਝੋਲੀ ਵਿੱਚ ਕੁਝ ਨਾ ਕੁਝ ਜ਼ਰੂਰ ਪਾ ਦਿੰਦਾ ਹੈ। ਮੈਂ ਬੇਨਤੀ ਕਰਾਂ, ਆ ਬਾਬੇ ਨਾਨਕ ਦਾ ਦਰ ਹੈ, ਐਸ ਦਰ ਤੇ ਭਿਖਾਰੀ ਬਣ ਕੇ ਆ, ਲੋਕ ਤੈਨੂੰ ਚੰਗਾ ਕਹਿਣ, ਲੋਕ ਤੈਨੂੰ ਮੰਦਾ ਕਹਿਣ, ਲੋਕ ਤੇਰੀ ਉਸਤਤ ਕਰਨ, ਲੋਕ ਤੇਰੀ ਨਿੰਦਿਆ ਕਰਨ, ਪਰ ਕਦੀ ਬਾਬੇ ਨਾਨਕ ਦਾ ਦਰ ਨਾ ਛੱਡੀ। ਜੇ ਬਾਬੇ ਨਾਨਕ ਦੇ ਦਰ ਤੇ ਭਿਖਾਰੀ ਦੀ ਤਰ੍ਹਾਂ ਟਿਕਿਆ ਰਹੇਗਾ, ਇੱਕ ਦਿਨ ਬਾਬਾ ਨਾਨਕ ਤੇਰੀ ਝੋਲੀ ਵਿੱਚ ਨਾਮ ਦੀ ਦਾਤ ਜ਼ਰੂਰ ਪਾਏਗਾ।
ਬੋਲੇ ਸੋ ਨਿਹਾਲ।
ਜਿਹਨੂੰ ਮਹਾਰਾਜ ਕਹਿੰਦੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸੱਚੇ ਪਾਤਸ਼ਾਹ, ਅਸੀਂ ਤੇਰੇ ਦਰ ਤੇ ਭਿਖਾਰੀ ਹਾਂ। ਉੱਥੇ ਮੈਂ ਬੇਨਤੀ ਕਰਾਂ, ਭਾਈ ਭੀਖਣ ਸ਼ਾਹ ਭਿਖਾਰੀ ਦੀ ਤਰ੍ਹਾਂ ਗੋਬਿੰਦ ਰਾਏ ਦੇ ਦਰ ਤੇ ਬੈਠਾ ਹੈ। ਨਾ ਸੋਨਾ ਲਿਆ, ਨਾ ਕੱਪੜੇ ਲਏ, ਵਿਦਵਾਨ ਸੱਜਣ ਕਹਿੰਦੇ ਨਾ ਪ੍ਰਸ਼ਾਦਾ ਛਕਿਆ, ਸਿਰਫ ਇੱਕੋ ਤਾਂਘ ਲੈ ਕੇ ਬੈਠਾ ਹੈ ਕਿ ਮੈਨੂੰ ਕਿਸੇ ਤਰ੍ਹਾਂ ਗੋਬਿੰਦ ਰਾਏ ਦਾ ਦੀਦਾਰ ਹੋ ਜਾਏ। ਸਮਾਂ ਲੰਘਦਾ ਗਿਆ, ਪੂਰੀ ਜਦੋਂ ਪੁੱਛ ਪੜਤਾਲ ਕੀਤੀ, ਸਾਰੇ ਪਰਿਵਾਰ ਨੇ ਫੈਸਲਾ ਕੀਤਾ ਕਿ ਚਲੋ ਭੀਖਣ ਸ਼ਾਹ ਨੂੰ ਗੋਬਿੰਦ ਰਾਏ ਦਾ ਦੀਦਾਰ ਕਰਾ ਦਿੱਤਾ ਜਾਵੇ। ਭੈਣੋ, ਸੋਹਣੀ ਵਿਛਾਈ ਕੀਤੀ ਗਈ, ਗਲੀਚੇ ਵਿਛਾਏ ਗਏ। ਇਤਿਹਾਸਕਾਰ ਕਹਿੰਦੇ ਸੋਹਣੇ ਰਬਾਬੀ ਸੱਦੇ ਗਏ, ਕੀਰਤਨ ਹੋਇਆ, ਕਿਉਂਕਿ ਗੋਬਿੰਦ ਰਾਏ ਨੂੰ ਪਹਿਲੀ ਵਾਰ ਬਾਹਰ ਲੈ ਕੇ ਆਉਣਾ ਹੈ। ਭੀਖਣ ਸ਼ਾਹ ਵੀ ਬੈਠਾ ਹੈ, ਸੰਗਤਾਂ ਵੀ ਬੈਠੀਆਂ ਨੇ, ਕੀਰਤਨ ਹੁੰਦਾ ਪਿਆ। ਗੋਬਿੰਦ ਰਾਏ ਸੋਹਣੇ ਕੱਪੜਿਆਂ ਵਿੱਚ ਲਪੇਟੇ ਨੇ। ਜਦੋਂ ਬਾਹਰ ਲੈ ਕੇ ਆਏ, ਭੀਖਣ ਸ਼ਾਹ ਨੇ ਦਰਸ਼ਨ ਕੀਤਾ ਤੇ ਮਨ ਗਦਗਦ ਹੋ ਗਿਆ। ਗੋਬਿੰਦ ਰਾਏ ਦੇ ਚਰਨਾਂ ਵਿੱਚ ਮੱਥਾ ਟੇਕਿਆ। ਆਪ ਨੂੰ ਪਤਾ ਹੈ ਭੀਖਣ ਸ਼ਾਹ ਦੋ ਕੁੱਜੀਆਂ ਲੈ ਕੇ ਆਇਆ, ਇੱਕ ਕੁੱਜੀ ਵਿੱਚ ਪਾਣੀ, ਇੱਕ ਵਿੱਚ ਦੁੱਧ। ਮਨ ਵਿੱਚ ਫੁਰਨਾ ਬਣਾਇਆ, ਜੇ ਐਸ ਕੁੱਜੀ ਤੇ ਹੱਥ ਰੱਖਿਆ ਮੈਂ ਸੋਚਾਂਗਾ ਹਿੰਦੂਆਂ ਦਾ ਗੁਰੂ, ਐਸ ਕੁੱਜੀ ਤੇ ਹੱਥ ਰੋਕਿਆ ਮੈਂ ਸੋਚਾਂਗਾ ਮੁਸਲਮਾਨਾਂ ਦਾ ਗੁਰੂ। ਮਨ ਵਿੱਚ ਇਹ ਫੁਰਨਾ ਬਣਾ ਕੇ ਗਿਆ, ਪਰ ਗੋਬਿੰਦ ਰਾਏ ਨੇ ਦੋਨੋਂ ਆਪਣੇ ਪਵਿੱਤਰ ਹੱਥ ਕੱਢੇ, ਦੋਨੇ ਕੁੱਜੀਆਂ ਤੇ ਰੱਖ ਦਿੱਤੇ। ਇਹਦਾ ਮਤਲਬ ਸੀ ਸਾਡੇ ਘਰ ਹਿੰਦੂ ਆਵੇ, ਸਾਡੇ ਘਰ ਮੁਸਲਮਾਨ ਆਵੇ, ਜੋ ਵੀ ਸਾਡੇ ਘਰ ਆਏਗਾ ਉਹਨੂੰ ਸਨਮਾਨ ਜ਼ਰੂਰ ਮਿਲੇਗਾ। ਕਿਉਂਕਿ ਚੇਤਰ ਕੋ ਗੁਰੂ ਕਦੀ ਵਿਤਕਰਾ ਨਹੀਂ ਕਰਦਾ। ਗੁਰੂ ਨੂੰ ਕਹਿੰਦਾ ਮੁਸਲਮਾਨ ਹੈ, ਹਿੰਦੂ ਹੈ। ਐਸ ਦਰ ਤੋਂ ਤਾਂ ਆਵਾਜ਼ ਆਉਂਦੀ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਕਿਉਂਕਿ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਦਰ ਹੈ, ਗੁਰੂ ਗ੍ਰੰਥ ਸਾਹਿਬ ਦਾ ਦਰ ਹੈ, ਇੱਥੋਂ ਰਾਮ ਦੀ ਆਵਾਜ਼ ਵੀ ਆਉਂਦੀ ਹੈ ਤੇ ਇੱਥੋਂ ਅੱਲਾ ਦੀ ਆਵਾਜ਼ ਵੀ ਆਉਂਦੀ ਹੈ। ਮੇਰੇ ਵੀਰ ਬੈਠੇ ਆ ਪੜ੍ਹੇ ਲਿਖੇ, ਮੇਰੀ ਬੇਨਤੀ ਸੁਣਿਓ। ਵੇਖੋ ਦੁਨੀਆ ਵਿੱਚ ਮੰਦਰਾਂ ਵਿੱਚ ਜਾਓ, ਜਦੋਂ ਆਪਾਂ ਮੰਦਿਰ ਵਿੱਚ ਜਾਵਾਂਗੇ, ਉੱਥੇ ਅੱਲਾ ਦੀ ਆਵਾਜ਼ ਨਹੀਂ ਆਉਂਦੀ, ਉੱਥੇ ਰਾਮ ਦੀ ਆਵਾਜ਼ ਆਉਂਦੀ ਹੈ। ਜਦੋਂ ਆਪਾਂ ਮਸਜਿਦ ਵਿੱਚ ਜਾਵਾਂਗੇ, ਉੱਥੇ ਰਾਮ ਦੀ ਆਵਾਜ਼ ਨਹੀਂ ਆਉਂਦੀ, ਉੱਥੇ ਅੱਲਾ ਦੀ ਆਵਾਜ਼ ਆਉਂਦੀ ਹੈ। ਮੰਦਰ ਵਿੱਚੋਂ ਕਦੀ ਚੇਤੇ ਰੱਖੋ ਅੱਲਾ ਦੀ ਆਵਾਜ਼ ਨਹੀਂ ਆਉਂਦੀ, ਮਸਜਿਦ ਵਿੱਚੋਂ ਰਾਮ ਦੀ ਆਵਾਜ਼ ਨਹੀਂ ਆਉਂਦੀ, ਪਰ ਇੱਕੋ ਇੱਕ ਮੇਰੇ ਬਾਬੇ ਨਾਨਕ ਦਾ ਘਰ ਹੈ ਜਿੱਥੋਂ ਰਾਮ ਦੀ ਆਵਾਜ਼ ਵੀ ਆਉਂਦੀ ਹੈ ਤੇ ਜਿੱਥੋਂ ਅੱਲਾ ਦੀ ਆਵਾਜ਼ ਵੀ ਆਉਂਦੀ ਹੈ। ਕਿਉਂਕਿ ਚੇਤੇ ਰੱਖਿਓ, ਇਹ ਸਰਬ ਸਾਂਝੀ ਵਾਲਤਾ ਹੈ ਬਾਬੇ ਨਾਨਕ ਦਾ ਘਰ। ਮਹਾਰਾਜ ਕਹਿੰਦੇ ਜੋ ਵੀ ਗੁਰਬਾਣੀ ਪੜ੍ਹੇਗਾ, ਜੋ ਵੀ ਗੁਰਬਾਣੀ ਸੁਣੇਗਾ, ਉਸ ਬੰਦੇ ਦੀ ਜ਼ਿੰਦਗੀ ਦਾ ਬੇੜਾ ਪਾਰ ਜ਼ਰੂਰ ਹੋਏਗਾ। ਕਿਉਂਕਿ ਗੁਰਬਾਣੀ ਨਹੀਂ ਕਹਿੰਦੀ ਇਹ ਹਿੰਦੂ ਹੈ, ਗੁਰਬਾਣੀ ਨਹੀਂ ਕਹਿੰਦੀ ਇਹ ਮੁਸਲਮਾਨ ਹੈ। ਤੁਸੀਂ ਮੈਂ ਚਲੋ ਭਗਤ ਕਬੀਰ ਸਾਹਿਬ ਦਾ ਇੱਕ ਬਚਨ ਪੜ੍ਹ ਦਿੰਦਾ। ਭਗਤ ਕਬੀਰ ਸਾਹਿਬ ਕਹਿੰਦੇ ਉਹ ਦੁਨੀਆ ਦੇ ਲੋਕੋ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਇਹਨੂੰ ਕੋਈ ਵੀ ਪੜ੍ਹ ਲਵੇ, ਕੋਈ ਵੀ ਸੁਣ ਲਵੇ, ਉਹਦੀ ਜ਼ਿੰਦਗੀ ਦਾ ਬੇੜਾ ਪਾਰ ਜ਼ਰੂਰ ਹੋਏਗਾ। ਗੁਰਬਾਣੀ ਅੰਦਰ ਇੱਕ ਬਚਨ ਹੁੰਦਾ, ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜੋ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਅਗਲਾ ਬਚਨ ਹੁੰਦਾ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾਨੀ ਅੰਤ ਪਰਮ ਗਤ ਪਾਏ। ਅਗਲੀ ਬੇਨਤੀ ਸੁਣੀ। ਹੁਣ ਕਈ ਲੋਕ ਇਹ ਵੀ ਸ਼ੱਕ ਕਰਦੇ ਆ ਕਿ ਭੀਖਣ ਸ਼ਾਹ ਕਿਵੇਂ ਪਹੁੰਚ ਗਿਆ, ਕਿ ਭੀਖਣ ਸ਼ਾਹ ਨੂੰ ਕਿਵੇਂ ਪਤਾ ਲੱਗਿਆ ਕਿ ਗੋਬਿੰਦ ਰਾਏ ਪਟਨਾ ਸਾਹਿਬ ਦੀ ਧਰਤੀ ਤੇ ਆਏ ਆ। ਚੇਤੇ ਰੱਖੋ ਕਿ ਪ੍ਰੇਮ ਦੀ ਖੇਡ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਸ ਗੱਲ ਨੂੰ ਮੰਨਿਆ ਕਿ ਜਦੋਂ ਵੀ ਕਿਤੇ ਗੁਰੂ ਸਾਹਿਬਾਨਾਂ ਦਾ ਆਗਮਨ ਹੁੰਦਾ ਹੈ, ਪ੍ਰੇਮ ਵਾਲੀਆਂ ਸੰਗਤਾਂ ਉੱਥੇ ਆਪਣੇ ਆਪ ਪਹੁੰਚ ਜਾਂਦੀਆਂ ਨੇ, ਸੱਦਣਾ ਨਹੀਂ ਪੈਂਦਾ। ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇ ਦਿੰਦਾ। ਵੇਖੋ, ਆਪਾਂ ਘਰਾਂ ਵਿੱਚ ਦੀਵਾ ਬਾਲ